ਇਸ ਟਾਈਮ ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਬਿਲਕੁਲ ਸੁੱਤੀ ਪਈ ਹੈ, ਕਿਉਂਕਿ ਜਿਹੜੀ ਇਸ ਦੇ ਉੱਪਰ ਗੌਰਮੈਂਟ ਬੈਠੀ ਹੈ ਨਰਿੰਦਰ ਮੋਦੀ ਦੀ। ਤੇ ਟੀਵੀ ਚੈਨਲ ਤੁਹਾਨੂੰ ਮੈਂ ਦੋ ਤਿੰਨ ਟੀਵੀ ਚੈਨਲ ਜ਼ਰੂਰ ਦੱਸੂੰਗਾ ਜਿਹੜੇ ਸਭ ਤੋਂ ਵੱਧ ਨਿਊਜ਼ ਨੂੰ ਸਪਰੈਡ ਕਰਦੇ ਆ, ਖਾਸ ਕਰਕੇ ਪੰਜਾਬ ਦੀ ਨੂੰ। ਉਹ ਨਿਊਜ਼ ਚੈਨਲ ਹੈ ਕਿਹਨਾਂ ਦੇ? ਬਹੁਤ ਸਾਰੇ ਭੈਣ ਭਰਾ ਆਪਣੇ ਐਨ ਡੀ ਟੀ ਵੀ ਨੂੰ ਦੇਖਦੇ ਆ, ਬਹੁਤ ਸਾਰੇ ਆਜ ਤੱਕ ਨੂੰ ਦੇਖਦੇ ਆ, ਬਹੁਤ ਸਾਰੇ ਨਿਊਜ਼ ਅਠਾਰਾਂ ਨੂੰ ਦੇਖਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹਨਾਂ ਦੇ ਓਨਰ ਕਿਹੜੇ ਕਿਹੜੇ ਆ। ਹੁਣ ਉਹਨਾਂ ਨੇ ਇੱਕ ਨਵੀਂ ਹੀ ਨਿਊਜ਼ ਚਲਾ ਰੱਖੀ ਹੈ ਪੰਜਾਬ ਦੇ ਖਿਲਾਫ ਕਿ ਗੋਲਡਨ ਟੈਂਪਲ, ਜੋ ਸਿੱਖਾਂ ਦਾ ਇੱਕ ਪਵਿੱਤਰ ਸਥਾਨ ਹੈ, ਸਿੱਖਾਂ ਦਾ ਇੱਕ ਪਵਿੱਤਰ ਗੁਰਦੁਆਰਾ ਸਾਹਿਬ ਹੈ, ਉਸ ਦੇ ਉੱਤੇ ਕਹਿੰਦੇ ਕਿ ਪਾਕਿਸਤਾਨ ਨੇ ਹਮਲਾ ਕਰਨਾ ਸੀ। ਉਸ ਪਾਕਿਸਤਾਨ ਦੇ ਹਮਲੇ ਨੂੰ ਰੋਕਿਆ ਕਿਹਨੇ? ਮੋਦੀ ਸਰਕਾਰ ਨੇ ਰੁਕਵਾਇਆ ਹੈ, ਫੌਜ ਨੇ ਰੁਕਵਾਇਆ ਹੈ। ਐਸ ਫੋਰ ਹੰਡਰਡ ਨੂੰ ਯੂਜ਼ ਕੀਤਾ ਗਿਆ। ਬਿਲਕੁਲ ਨਿਸ਼ਾਨੇ ਦੀ ਕਗਾਰ ਤੇ ਸੀ ਕਹਿੰਦੇ ਉਹਨਾਂ ਦੇ ਗੋਲਡਨ ਟੈਂਪਲ ਅੰਮ੍ਰਿਤਸਰ। ਹੁਣ ਇਹ ਗੱਲ ਸੋਚਣ ਵਾਲੀ ਹੈ ਕਿ ਉਹ ਇੰਨੇ ਪਾਗਲ ਤਾਂ ਬੈਠੇ ਨਹੀਂਗੇ ਕਿ ਗੁਰੂਆਂ ਦੇ ਜਾਂ ਸਿੱਖਾਂ ਦੇ ਇੱਕ ਪਵਿੱਤਰ ਸਥਾਨ ਦੇ ਉੱਤੇ ਹਮਲਾ ਕਰਨਗੇ। ਉਹਨਾਂ ਦੀ ਦੁਸ਼ਮਣੀ ਸਿੱਖਾਂ ਨਾਲ ਥੋੜ੍ਹੀ ਆ, ਜਾਂ ਫਿਰ ਕਹਿ ਸਕਦੇ ਆਪਾਂ ਉਹਨਾਂ ਦੀ ਦੁਸ਼ਮਣੀ ਪੰਜਾਬ ਦੇ ਨਾਲ ਥੋੜ੍ਹੀ ਆ। ਜੇਕਰ ਉਹਨਾਂ ਦੀ ਦੁਸ਼ਮਣੀ ਆ, ਸਾਰੇ ਮੁਲਕ ਦੇ ਨਾਲ ਹੋਣੀ ਸੀ। ਪਰ ਹੁਣ ਜਿੰਨੇ ਵੀ ਟੀਵੀ ਚੈਨਲ ਵਾਲੇ ਆ, ਇਹ ਟਾਰਗੇਟ ਕਰ ਰਹੇ ਆ ਕਿ ਗੋਲਡਨ ਟੈਂਪਲ ਦੇ ਉੱਤੇ ਭਾਈ ਹਮਲਾ ਕਰਨਾ ਸੀਗਾ ਸਿੱਖਾਂ ਸਿੱਖਾਂ ਦੇ, ਤੇ ਜਿਸ ਕਰਕੇ ਇਹਨਾਂ ਨੂੰ ਰੋਕ ਲਿਆ ਗਿਆ। ਜੇਕਰ ਆਪਾਂ ਆਜ ਤੱਕ ਟੀਵੀ ਦੀ ਗੱਲ ਕਰਦੇ ਹਾਂ, ਤੁਸੀਂ ਹਿੰਦੀ ਦੇ ਵਿੱਚ ਆਰਟੀਕਲ ਪੜ੍ਹ ਸਕਦੇ ਹੋ, ਗੂਗਲ ਕਰ ਲਓ ਚਾਹੇ। ਸਾਫ਼-ਸਾਫ਼ ਇਹ ਗੱਲ ਕਹਿੰਦੇ ਕਿ ਨਰਿੰਦਰ ਮੋਦੀ ਅਤੇ ਭਾਰਤੀ ਜਨਤਾ ਪਾਰਟੀ ਕੇ ਸਮਰਥਨ ਕੋ ਬਤਾਇਆ ਜਾਤਾ ਹੈ, ਕਿ ਜਿਹੜਾ ਇਹ ਚੈਨਲ ਹੈ ਇਹ ਮੋਦੀ ਨੂੰ ਸਪੋਰਟ ਕਰਦਾ ਹੈ ਤੇ ਬੀਜੇਪੀ ਪਾਰਟੀ ਨੂੰ ਸਪੋਰਟ ਕਰਦਾ ਹੈ। ਉਸ ਤੋਂ ਬਾਅਦ ਆਪਾਂ ਇਹ ਨੈਟਵਰਕ ਅਠਾਰਾਂ ਦੀ ਗੱਲ ਕਰਦੇ ਹਾਂ, ਸਭ ਤੋਂ ਵੱਧ ਗੰਦ ਇਹ ਪਾਉਂਦੇ ਆ, ਆਜ ਤੱਕ ਵਾਲੇ ਪਾਉਂਦੇ ਆ, ਵੱਧ ਤੋਂ ਵੱਧ ਵੀਡੀਓ ਚਾੜ ਚਾੜ ਪਾਉਂਦੇ ਆ। ਹੁਣ ਨੈਟਵਰਕ ਅਠਾਰਾਂ ਜਿਹੜਾ ਨਿਊਜ਼ ਅਠਾਰਾਂ ਚੈਨਲ ਹੈ, ਹੈ ਕਿਹਦਾ? ਇਹ ਹੈਗਾ ਜੀ ਰਿਲਾਇੰਸ ਇੰਡਸਟਰੀ ਦਾ, ਮਤਲਬ ਅੰਬਾਨੀ ਇਸ ਦਾ ਓਨਰ ਆ। ਜਿਵੇਂ ਅੰਬਾਨੀ ਕਹੂਗਾ ਇਹ ਉੱਦਾਂ ਹੀ ਕਰਨਗੇ। ਉਸ ਤੋਂ ਅਗਲਾ ਚੈਨਲ ਦੀ ਆਪਾਂ ਗੱਲ ਕਰਦੇ ਹਾਂ ਐਨ ਡੀ ਟੀ ਵੀ, ਇਹ ਹੈਗਾ ਜੀ ਅਡਾਨੀ ਦਾ। ਅਡਾਨੀ ਵਾਲੇ ਵੀ ਇਹ ਤਿੰਨ ਚਾਰ ਚੈਨਲ ਆ ਜਿਹੜੇ ਸਭ ਤੋਂ ਵੱਧ YouTube ਤੇ, Instagram ਤੇ, ਜਾਂ ਫਿਰ ਕਹਿ ਸਕਦੇ ਟੀ ਵੀ ਚੈਨਲਾਂ ਤੇ ਚਾੜ ਚਾੜ ਕੇ ਵੀਡੀਓ ਪਾਉਂਦੇ ਆ ਪੰਜਾਬ ਨੂੰ। ਪਹਿਲਾਂ ਸਰਦਾਰ ਇਹਨਾਂ ਲਈ ਸੀਗੇ ਸਿੱਖ ਰੈਜੀਮੈਂਟ, ਜਿਨ੍ਹਾਂ ਨੇ ਬਚਾਇਆ ਪਾਕਿਸਤਾਨ ਤੋਂ, ਹੁਣ ਇਹਨਾਂ ਨੂੰ ਇਹ ਖਾਲਿਸਤਾਨ ਦੱਸ ਰਹੇ ਆ। ਲੱਖ ਦੀ ਲਾਹਨਤ ਇਹਨਾਂ ਦੇ ਟੀ ਵੀ ਚੈਨਲਾਂ ਵਾਲਿਆਂ ਤੇ।